ਤੁਸੀਂ ਦੇਖ ਰਹੇ ਹੋ Janhetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਪੰਜਾਬੀ ਸਿਨੇਮਾ ਜਗਤ ਨਾਲ ਜੁੜੀ ਹੋਈ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪੰਜਾਬੀ ਸਿਨੇਮਾ ਦੀ ਆਗਾਮੀ ਫਿਲਮ ਸਰਬਾਲਾ ਜੀ ਦੀ ਸਟਾਰ ਕਾਸਟ ਟੀਮ ਸਮੇਤ ਫਿਲਮ ਦੀ ਕਾਮਯਾਬੀ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਈ ਹੈ। ਇਸ ਮੌਕੇ ਗਿੱਪੀ ਗਰੇਵਾਲ, ਐਮੀ ਵਿਰਕ, ਸਰਗੁਣ ਮਹਿਤਾ, ਨਿਮਰਤ ਖਹਿਰਾ, ਗੱਗੂ ਗਿੱਲ ਅਤੇ ਹੋਰ ਕਈ ਮਸ਼ਹੂਰ ਅਦਾਕਾਰਾਂ ਨੇ ਇੱਥੇ ਪਹੁੰਚ ਕੇ ਮੱਥਾ ਟੇਕਿਆ ਤੇ ਅਰਦਾਸ ਵੀ ਕੀਤੀ। ਫਿਲਮ ਦੀ ਟੀਮ ਨੇ ਇੱਥੇ ਪਹੁੰਚ ਕੇ ਅਦਬ ਨਾਲ ਵਿਸ਼ਵਾਸ ਜ਼ਾਹਿਰ ਕੀਤਾ ਹੈ ਕਿ ਇਹ ਫਿਲਮ ਸਿਰਫ ਮਨੋਰੰਜਨ ਲਈ ਨਹੀਂ, ਸਗੋਂ ਸੱਭਿਆਚਾਰਕ ਅਹਿਮੀਅਤ ਵੀ ਰੱਖਦੀ ਹੈ। ਉਹਨਾਂ ਕਿਹਾ ਕਿ ਸਿੱਖ ਇਤਿਹਾਸ ਨਾਲ ਜੁੜੀ ਇਹ ਕਹਾਣੀ ਦਰਸ਼ਕਾਂ ਨੂੰ ਸਿੱਖੀ ਦੇ ਅਸਲ ਮੁੱਲਾਂ ਦੀ ਯਾਦ ਦਿਵਾਵੇਗੀ। ਅਦਾਕਾਰ ਤੇ ਗਾਇਕ ਗਿੱਪੀ ਗਰੇਵਾਲ ਨੇ ਕਿਹਾ ਕਿ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਆ ਕੇ ਆਪਣੇ ਆਪ ਨੂੰ ਧੰਨ ਸਮਝਦੇ ਨੇ। ਐਮੀ ਵਿਰਕ ਨੇ ਦੱਸਿਆ ਹੈ ਕਿ ਫਿਲਮ ਸਰਬਾਲਾ ਜੀ ਇੱਕ ਅਜਿਹਾ ਵਿਸ਼ਾ ਚੁਣਦੀ ਹੈ ਜੋ ਸਿੱਖ ਨੌਜਵਾਨੀ ਨੂੰ ਆਪਣੇ ਅਤੀਤ ਨਾਲ ਜੋੜੇਗਾ। ਸਰਗੁਣ ਮਹਿਤਾ ਤੇ ਨਿਮਰਤ ਖਹਿਰਾ ਨੇ ਵੀ ਇਸ ਫਿਲਮ ਦੇ ਮਾਧਿਅਮ ਰਾਹੀਂ ਰੂਹਾਨੀ ਮੁੱਲਾਂ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕਰਨ ਦੀ ਗੱਲ ਕਹੀ ਹੈ। ਜਾਣਕਾਰੀ ਸਾਂਝੀ ਕਰ ਦਈਏ ਕਿ ਇਹ ਫਿਲਮ ਅਠਾਰਾਂ ਜੁਲਾਈ ਨੂੰ ਰਿਲੀਜ਼ ਹੋਣ ਦੀ ਉਮੀਦ ਹੈ ਤੇ ਇਹ ਫਿਲਮ ਪੰਜਾਬੀ ਦਰਸ਼ਕਾਂ ਦੇ ਲਈ ਇੱਕ ਵੱਖਰੀ ਅਤੇ ਪ੍ਰਭਾਵਸ਼ਾਲੀ ਪੇਸ਼ਕਸ਼ ਹੋ ਸਕਦੀ ਹੈ। ਫਿਲਮੀ ਅਦਾਕਾਰ ਗਿੱਪੀ ਗਰੇਵਾਲ ਤੇ ਐਮੀ ਵਿਰਕ ਹੋਰ ਕੀ ਕੁਝ ਕਹਿ ਰਹੇ ਨੇ, ਜਰਾ ਤੁਸੀਂ ਵੀ ਸੁਣੋ।
ਸਾਹਿਬ ਵਿਖੇ ਪਹੁੰਚੇ ਹੋ, ਮਨ ਨੂੰ ਬਹੁਤ ਸਕੂਨ ਮਿਲਿਆ।
ਵਧੀਆ ਜੀ। ਜੀ ਜੀ ਅੱਜ ਅਸੀਂ ਜੀ ਸਾਰੀ ਟੀਮ, ਮੇਰੀ ਫਿਲਮ ਰਿਲੀਜ਼ ਹੋਣ ਵਾਲੀ ਹੈ ਸਾਡੀ ਸਾਰਿਆਂ ਦੀ ਅਠਾਰਾਂ ਤਰੀਕ ਨੂੰ, ਅਗਲੀ ਨੂੰ ਅਠਾਰਾਂ ਜੁਲਾਈ ਨੂੰ। ਸਰਬਾਲਾ ਜੀ ਫਿਲਮ ਦਾ ਨਾਂ ਹੈ। ਮੇਰੇ ਨਾਲ ਗਿੱਪੀ, ਐਮੀ, ਸਰਗੁਣ, ਨਿਮਰਤ ਖਹਿਰਾ, ਇਹ ਸਾਰੇ ਆਏ ਹੋਏ ਨੇ ਔਰ ਸਾਡੀ ਸਾਰੀ ਟੀਮ ਅਸੀਂ ਇੱਥੇ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ ਦਰਸ਼ਨ ਕਰਨ ਆਏ ਆ। ਧੰਨ ਧੰਨ ਗੁਰੂ ਰਾਮਦਾਸ ਜੀ ਦੀ ਹਜ਼ੂਰੀ ਵਿੱਚ ਮੱਥਾ ਟੇਕਣ ਆਏ ਆ, ਤਾਂ ਉਹਦਾ ਆਸਰਾ ਤੱਕਿਆ ਜੀ। ਵਾਹਿਗੁਰੂ ਮਿਹਰ ਕਰੇ, ਤੁਹਾਨੂੰ ਵੀ ਇਹੋ ਕਹਿੰਦੇ ਹਾਂ, ਵੱਧ ਤੋਂ ਵੱਧ ਸਪੋਰਟ ਕਰਿਓ ਜੀ।
ਲਗਾਤਾਰ ਹੀ ਪੰਜਾਬੀ ਜਿਹੜੇ ਕਿ ਕਲਾਕਾਰ ਨੇ ਪੰਜਾਬੀ ਇੰਡਸਟਰੀ ਨੂੰ ਬੜਾ ਉੱਚਾ ਲੈ ਕੇ ਗਏ ਨੇ, ਪਰ ਪਿੱਛੇ ਦੇਖਿਆ ਜਾਵੇ ਜਿਵੇਂ ਦਲਜੀਤ ਦਾ ਲਾ ਲਈਏ ਜਾਂ ਹੋਰ ਕਲਾਕਾਰ ਨੇ ਜਿਨ੍ਹਾਂ ਨੂੰ ਥੋੜਾ ਜਿਹਾ ਇਸ ਤਰ੍ਹਾਂ ਦੇਖਿਆ ਜਾ ਰਿਹਾ, ਕਿਵੇਂ ਦੇਖਦੇ ਹੋ? ਕਿਉਂਕਿ ਪੰਜਾਬੀ ਇੰਡਸਟਰੀ ਚੁੱਕਣ ਲਈ, ਉੱਚਾ ਚੁੱਕਣ ਦੇ ਲਈ ਪੰਜਾਬੀ ਜਿਹੜੇ ਕਲਾਕਾਰ ਉਹਨਾਂ ਨੇ ਬੜੀ ਮਿਹਨਤ ਲਾਈ।
ਜੀ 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 ਹਾਂਜੀ, ਸਾਰੇ ਕੋਸ਼ਿਸ਼ ਕਰ ਰਹੇ ਨੇ ਜੀ ਵੱਧ ਤੋਂ ਵੱਧ ਆਪਣੇ ਆਪਣੇ ਢੰਗ ਨਾਲ। ਅਲੱਗ-ਅਲੱਗ ਤਰ੍ਹਾਂ ਦੀਆਂ ਫਿਲਮਾਂ ਆ ਰਹੀਆਂ ਨੇ ਔਰ ਅ, ਅਸੀਂ ਆਪਣੇ ਢੰਗ ਨਾਲ ਲੱਗੇ ਹੋਏ ਹਾਂ। ਹਾਂਜੀ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਹੋ, ਮਨ ਨੂੰ ਬਹੁਤ ਸਕੂਨ ਮਿਲਿਆ।
ਵਧੀਆ ਜੀ। ਜੀ।
ਹਾਂਜੀ ਸਰ, ਅੱਜ ਤੁਸੀਂ ਹਰਿਮੰਦਰ ਸਾਹਿਬ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਠੀਕ ਹੋ ਤੁਸੀਂ?
ਹਾਂਜੀ, ਵਧੀਆ ਸਰ।
ਚੜ੍ਹਦੀ ਕਲਾ ਚੋਂ?
ਬਿਲਕੁਲ ਬਿਲਕੁਲ।
ਸਭ ਵਧੀਆ।
ਹਾਂਜੀ, ਫਿਲਮ ਆ ਰਹੀ ਤੁਹਾਡੀ ਹਰਿਮੰਦਰ ਸਾਹਿਬ ਰਤਨ।
ਮਿਹਰਬਾਨੀ। ਮੱਥਾ ਤਾਂ ਵੈਸੇ ਹੀ ਟੇਕ ਆਉਣਾ ਹੀ ਆ ਜੀ ਹਮੇਸ਼ਾ, ਉਦਾਂ ਹੀ ਮੱਥਾ ਟੇਕਣ ਆਏ ਆ। ਹਾਂਜੀ, thank you, thank you ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦਰਸ਼ਕਾਂ ਨੂੰ ਇਹ ਹੈ ਜੀ, ਦੇਖਣਗੇ ਫਿਲਮ, ਜਾ ਕੇ ਦੇਖੋ। ਵਧੀਆ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਦੇਖਣ, ਪਰਿਵਾਰਕ ਫਿਲਮ ਹੈ।
ਸਰ, ਜਿਹੜਾ ਅਹ,
ਜੀ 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 ਮੈਂ ਕੱਲ ਵੀ ਦੱਸਿਆ ਸੀ ਪ੍ਰੈਸ ਕਾਨਫਰੰਸ, ਮੈਨੂੰ ਲੱਗਦਾ ਜਿਹੜੀਆਂ ਪਹਿਲਾਂ ਫਿਲਮਾਂ ਸ਼ੂਟ ਹੋਈਆਂ ਨੇ, ਉਹਨਾਂ ਦੀ ਤਾਂ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਜੀ। ਰਿਲੀਜ਼ ਹੋਣੀ ਚਾਹੀਦੀ ਹੈ, ਕਿਉਂਕਿ ਪ੍ਰੋਡਿਊਸਰ ਦੇ ਪੈਸੇ ਲੱਗੇ ਹੋਏ ਨੇ ਬਹੁਤ, ਉਹਨਾਂ ਨੂੰ ਰਿਲੀਜ਼ ਕਰਨ ਦੇਣੀ ਚਾਹੀਦੀ ਸੀ।
ਬਹੁਤ ਵਧੀਆ ਗਿੱਪੀ ਜੀ।
ਟੂਰ ਸਟਾਰਟ ਹੈ ਤਾਂ ਹਰਿਮੰਦਰ ਸਾਹਿਬ ਨਤਮਸਤਕ ਹੋਏ, ਬਾਪੂ ਜੀ ਦਾ ਆਸ਼ੀਰਵਾਦ ਲੈ ਰਹੇ ਹੋ।
ਜੀ ਜੀ ਬਸ ਇਹ ਜੀ, ਹਮੇਸ਼ਾ ਆਉਂਦੇ ਆ, ਜਦੋਂ ਵੀ ਕੋਈ ਕੰਮ ਸ਼ੁਰੂ ਕਰੀਦਾ ਵਾ, ਹਮੇਸ਼ਾ ਮੱਥਾ ਟੇਕ ਕੇ ਸ਼ੁਰੂ ਕਰੀਦਾ ਵਾ। ਸੋ ਪਹਿਲਾਂ ਵੀ ਆਏ ਸੀ, ਜਦੋਂ ਸ਼ੁਰੂਆਤ ਕੀਤੀ ਸੀ ਫਿਲਮ, ਹੁਣ ਰਿਲੀਜ਼ ਹੋਣ ਲੱਗੀ ਹੈ, ਆਸ਼ੀਰਵਾਦ ਲੈਣ।
ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਕਿਸੇ ਦੇ ਵੀ ਘਰ ਵੀ ਆਵਾਂਗੇ, ਕਿਸੇ ਦਾ ਉਹਦਾ ਕੀ ਰਾਜ, ਉਹ ਦੱਸੋ ਇੱਕ ਵਾਰੀ।
ਹਾਂ, ਬਿਲਕੁਲ ਆਵਾਂਗੇ ਜੀ। ਨਹੀਂ ਨਹੀਂ, ਕੁਛ ਨਹੀਂ, ਹਰ ਵਾਰੀ ਪ੍ਰਮੋਸ਼ਨਾਂ ਕਰਦੇ ਆ ਕਿਸੇ ਕਿਸੇ ਤਰੀਕੇ ਨਾਲ। ਐਤਕੀ ਸਾਨੂੰ ਲੱਗਿਆ ਕਿ ਯਾਰ ਜਿਹੜੇ ਵਿਚਾਰੇ ਇੰਨੀ ਟਾਈਮ ਤੋਂ ਸਾਨੂੰ ਮਿਲਦੇ ਆ, ਫੋਨ ਕਰਦੇ ਆ, ਸਾਰੇ ਉਹਨਾਂ ਦੇ ਘਰੇ ਜਾਈਏ। ਤੇ ਐਤਕੀ ਅਸੀਂ ਪਾਇਆ, ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਬੁਲਾਇਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਮੈਕਸਿਮਮ ਲੋਕਾਂ ਦੇ ਘਰੇ ਜਾ ਸਕੀਏ।
ਸਰਬਾਲਾ ਕਿਹੜਾ ਹੋਏਗਾ ਇਹਦੇ ਵਿੱਚ, ਤੁਸੀਂ ਹੋਗੇ ਕਿ ਐਮੀ ਜੀ?
ਉਹ ਹੁਣ ਤੁਸੀਂ ਫਿਲਮ ਜਾ ਕੇ ਦੇਖਿਓ ਜੀ, ਦੋਨੇ ਹੀ ਆ।
ਹੈਲੋ ਜੀ, ਸਤਿ ਸ੍ਰੀ ਅਕਾਲ।
ਗਿੱਪੀ ਜੀ, ਕੋਈ ਕੰਸੈਪਟ ਬਹੁਤ ਵਧੀਆ ਲੈ ਕੇ ਆ ਰਹੇ ਹੋ, ਰੋਜ਼ ਜਿਵੇਂ ਤੁਸੀਂ ਅਕਾਲ ਲੈ ਕੇ ਆਏ ਹੋ, ਹੁਣ ਵੀ ਕੰਸੈਪਟ ਪੰਜਾਬ ਦੇ ਵਿੱਚ ਲੈ ਕੇ ਕਾਫੀ ਚਿਰ ਪਸੰਦ ਕੀਤੇ ਜਾ ਰਿਹਾ।
ਚੜ੍ਹਦੀ ਕਲਾ ਜੀ, ਜਿੰਦਾਬਾਦ।
ਨਹੀਂ, ਉਧਰ ਬਾਹਰ ਦੀ ਕਰ ਲਓ ਜੀ।
ਸੱਟ ਰਹਾ ਆ, ਕੁੜੀਆਂ ਨੂੰ ਇੱਧਰ ਕੱਢ ਦੋ ਮਾੜਾ।
ਭਾਈ, ਥੋੜਾ ਪਿੱਛੇ ਥੋੜਾ ਥੋੜਾ ਪਿੱਛੇ, ਥੋੜਾ ਥੋੜਾ ਪਿੱਛੇ, ਇੱਕ ਮਿੰਟ ਸਾਈਡ ਤੇ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਠੀਕ ਹੋ? ਥੋੜੇ ਥੋੜੇ ਮਾੜਾ ਪਿੱਛੇ ਹੋ ਜਾਓ, ਕੁੜੀਆਂ ਵੀ ਉੱਪਰ ਆਣਗੀਆਂ। ਆ ਜਾਓ।
ਹਾਂਜੀ ਹਾਂਜੀ।
ਹੋਰ ਜੀ, ਚੜ੍ਹਦੀ ਕਲਾ, ਠੀਕ ਠਾਕ ਹੋ? ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੜੀ ਕਰਮ ਵਾਲੀ ਥਾਂ ਤੇ ਖਲੋਤੇ ਆ ਸਾਰੇ ਜਣੇ ਤੇ ਤੁਹਾਡਾ ਧੰਨਵਾਦ, ਤੁਸੀਂ ਇੰਨੀ ਗਰਮੀ ਦੇ ਵਿੱਚੋਂ ਟਾਈਮ ਕੱਢ ਕੇ ਪਹੁੰਚੇ ਜੀ ਤੇ ਬਹੁਤ ਬਹੁਤ ਪਿਆਰ। ਤੇ ਬਸ ਮਹਾਰਾਜ ਅੱਗੇ ਅਰਦਾਸ ਕਰਨ ਆਏ ਆ ਤੇ ਹਫਤੇ ਤੱਕ ਫਿਲਮ ਹੋ ਜਾਣੀ ਰਿਲੀਜ਼ ਤੇ ਬਸ ਇਹੋ ਅਰਦਾਸ ਅਕਾਲ ਪੁਰਖ ਅੱਗੇ ਕਰਨੀ ਸਰਬੱਤ ਦੇ ਭਲੇ ਦੀ ਆਪਾਂ ਸਾਰਿਆਂ ਨੇ।
ਹਾਂ, ਠੀਕ ਹੈ, ਮੱਥਾ ਟੇਕ ਲਿਆ ਫਿਰ ਬਾਕੀ।
ਲਗਾਤਾਰ ਹੀ ਪੰਜਾਬੀ ਫਿਲਮਾਂ ਇੱਕ ਤੋਂ ਇੱਕ ਆਈ ਜਾਂਦੀ ਹੈ, ਲੱਗਦਾ ਕਿ ਸਾਊਥ ਨੂੰ ਪਛਾੜ ਤੇ ਜਾਣਾ ਹੋਣਾ।
ਬੜੀ ਨਹੀਂ ਨਹੀਂ ਪਛਾਣਨਾ ਜੀ ਆਪਾਂ ਕਿਸੇ ਨੂੰ ਨਹੀਂ, ਆਪਾਂ ਅਕਾਲ ਪੁਰਖ ਸਾਡੇ ਤੇ ਕਿਰਪਾ ਕਰੇ, ਮਹਾਰਾਜ ਦੀ ਕਿਰਪਾ ਨਾਲ ਤੇ ਆਪਾਂ ਆਪਣੀ ਸੋਹਣੀ ਲੀਹ ਬਣਾਈਏ, ਬਸ ਤੁਹਾਡੇ ਵੀਰਾਂ ਦਾ ਸਾਥ ਰਵੇ ਤੇ ਆਪਾਂ ਅਕਾਲ ਪੁਰਖ ਦੀ ਕਿਰਪਾ ਨਾਲ ਪਹਿਲੇ ਨੰਬਰ ਤੇ ਆ ਜਾਵਾਂਗੇ।
ਹੁਣ ਫਿਲਮ 'ਚ ਸਰਬਾਲਾ ਕੌਣ ਹੋਏਗਾ?
ਇਹ ਫਿਲਮ ਵੇਖਿਓ ਤੁਸੀਂ।
ਇਹ ਭਾਈ ਨੇ ਦੱਸਿਆ।
ਹਾਂਜੀ, thank you.
ਉਹ ਸਾਈਡ ਤੇ।